ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ ਨਵੀਂ ਵੀਡੀਓ ਦੇ ਵਿੱਚ Sukh indergarh page ਦੇ ਉੱਤੇ, ਫੇਸਬੁੱਕ, YouTube ਦੇ ਉੱਤੇ ਜਿੱਥੇ ਤੁਸੀਂ ਵੀਡੀਓ ਦੇਖ ਰਹੇ ਆ। ਜੁੜੇ ਰਹੋ ਆਖਰੀ ਤੱਕ ਵੀਡੀਓ ਦੇ ਨਾਲ। ਜਿੰਨਾ ਕੁ ਸਫ਼ਰ ਹੋਇਆ 10-15 ਮਿੰਟ ਦਾ, 5 ਦਾ, 20 ਦਾ, ਜਿੰਨਾ ਵੀ ਬਣਿਆ ਤੁਹਾਡੇ ਨਾਲ ਸਾਂਝਾ ਕਰਾਂਗੇ ਸਾਰਾ। ਆਪਾਂ ਜਾਣਾ ਅੱਜ ਕਰੂਰ ਵਾਲੇ ਪਾਸੇ ਨੂੰ। ਰਾਤ ਆਪਾਂ ਇੱਧਰ ਹੋ ਗਏ, ਤੁਹਾਨੂੰ ਆਪਾਂ ਦੱਸ ਹੀ ਛੱਡਿਆ। ਹੁਣ ਦੇਖਦੇ ਹਾਂ ਇੱਥੋਂ ਦਾ ਮਾਹੌਲ ਕੀ ਕਹਿੰਦਾ। ਫਿਲਹਾਲ ਗਰਮੀ, ਰਾਤ ਵੀ ਆਪਾਂ ਨੂੰ ਚੰਗੀ ਮਿਲੀ ਤੇ ਹੁਣ ਵੀ ਗਰਮੀ, ਧੁੱਪ ਸਵਾਗਤ ਕਰ ਰਹੀ ਹੈ, ਮੱਥੇ ਤੇ ਲਿਸ਼ਕਾਂ ਮਾਰ ਰਹੀ ਮਾੜੀ ਜਿਹੀ। ਪਰ ਆਪਾਂ ਵੀ ਰੁਮਾਲ ਧੋ ਲਿਆ ਹੁਣ ਆਪੇ ਸਰਫ ਐਕਸਲ ਦੇ ਨਾਲ, ਹੁਣ ਬੰਨ੍ਹਦੇ ਉਹਨੂੰ ਮੂੰਹ ਦੇ ਉੱਤੇ ਤੇ ਚੱਲਦੇ ਗਾਣੇ ਲਾ ਕੇ ਫਿਰ, ਕਿਉਂਕਿ ਆਪਦੀ ਭਲਾਈ ਦੇ ਵਿੱਚ ਹੀ ਭਲਾਈ ਹੈ ਭਾਈ। ਰੰਗ ਢੁੰਗ ਡਾ ਕੇ ਬਹਿ ਜਾਂਗੇ ਮੁੜ ਕੇ। ਇੱਦਾਂ ਦਾ ਕੁਛ ਨਜ਼ਾਰਾ ਇੱਥੋਂ ਦੇ ਪਾਸੇ ਦਾ। ਆਜੋ ਹੁਣ ਚੱਲੀਏ ਗਾਂਹ ਵਾਲੇ ਸਫ਼ਰ ਦੇ ਉੱਤੇ, ਤੁਹਾਨੂੰ ਮਿਲਦੇ ਹਾਂ। ਤੋਰ ਲਈਏ ਮਾੜਾ ਸਾਈਕਲ, ਵਾਰਮ ਅਪ ਹੋ ਜਾਈਏ, ਲੱਤਾਂ ਨੂੰ ਜਾਨ ਜਿਹੀ ਦਈਏ, ਕਿਉਂਕਿ ਸਵੇਰੇ ਸਵੇਰੇ ਸਾਈਕਲ ਨਹੀਂ ਚੱਲਦਾ ਹੁੰਦਾ। ਪਤਾ ਨਹੀਂ ਨਿੱਤ ਦਾ ਕੰਮ ਹੀ ਹੋ ਗਿਆ ਆਪਣਾ। ਦੁਪਹਿਰੇ ਜਾ ਕੇ ਤਾਂ ਜਮੀ ਡਿੱਗ ਪਈਦਾ, ਸ਼ਾਮ ਨੂੰ ਫਿਰ ਸਾਰੀ ਕਸਰ ਪੂਰੀ ਕਰ ਦਈਦੀ ਬਾਬੇ ਦੀ ਕਿਰਪਾ ਨਾਲ। ਆਜੋ ਹੁਣ ਦੇਖੀਏ ਗਾਂਹ ਦਾ ਸਫ਼ਰ ਮਿੱਤਰੋ। ਲਓ ਜੀ, ਮਾਰਤੇ ਪਹਿਲੇ ਪੈਡਲ ਆਪਾਂ ਸਾਈਕਲ ਦੇ। ਬਾਬਾ ਭਾਗ ਲਾਵੇ ਸਫ਼ਰ ਨੂੰ, ਧੰਨ ਗੁਰੂ ਨਾਨਕ ਤੇਰਾ ਹੀ ਆਸਰਾ। ਪਾਮ ਦੇ ਦਰਖਤ ਨੇ ਜਿਹੜੇ, ਰਾਤ ਵੀ ਆਪਾਂ ਇਹਨਾਂ ਥੱਲੇ ਰਾਤ ਕੱਟੀ ਸੀਗੀ ਤੇ ਸਵੇਰੇ ਉੱਠੇ ਵੀ ਇਹਨਾਂ ਥੱਲੇ ਆਪਾਂ। ਕੀ ਕਹਿੰਦਾ ਹੁਣ ਆਪਾਂ ਨੂੰ ਕਰੂਰ? ਚੱਲ ਚੱਲ ਸ਼ੇਰਾ, ਹੁਣ ਤਾਂ ਸਵੇਰ ਦਾ ਟਾਈਮ ਆ। ਆਪਣੇ ਸਵੇਰ ਦੇ ਸਫ਼ਰ ਤੋਂ ਮੇਰੇ ਹਿਸਾਬ ਨਾਲ ਤਕਰੀਬਨ ਆਪਾਂ 20 ਕੁ ਕਿਲੋਮੀਟਰ ਅੱਗੇ ਆਏ ਆ ਤੇ ਇੱਕ ਸੋਹਣਾ ਜਿਹਾ ਦ੍ਰਿਸ਼ ਦਿਸਿਆ, ਕਿਉਂਕਿ 20 ਕਿਲੋਮੀਟਰ ਤੋਂ ਮਗਰ ਹੈ ਨਹੀਂ ਸੀ ਕੁਛ ਦਿਖਾਉਣ ਵਾਲਾ। ਉਹੀ ਰਾਹ, ਉਹੀ ਜਾਮ, ਗੱਡੀਆਂ ਦਾ ਸਵੇਰੇ ਸਵੇਰੇ ਰੌਲਾ, ਸਾਰੇ ਕੰਮਾਂ ਧੰਦੇ ਵਾਲੇ ਲੋਕ ਜਾ ਰਹੇ ਨੇ, ਸੋ ਉਹੀ ਸ਼ੋਰ ਸ਼ਰਾਬਾ ਸੀਗਾ ਬਾਈ। ਸੋ ਆਪਾਂ ਵੀ ਨਹੀਂ ਬਾਹਲਾ ਕੈਮਰਾ ਖੋਲ੍ਹਿਆ ਫਿਰ। ਤੇ ਉਹੀ ਨਾਰੀਅਲ ਦੇ ਦਰਖਤ ਆਪਾਂ ਨੂੰ ਮਿਲਣੇ ਆ ਹੁਣ ਪੂਰੇ ਸਾਊਥ ਦੇ ਵਿੱਚ, ਜਦੋਂ ਤੱਕ ਆਪਾਂ ਅਗਲੀ ਸਟੇਟ ਦੇ ਵਿੱਚ ਨਹੀਂ ਜਾਂਦੇ। ਸੋ ਇੱਕ ਸੋਹਣਾ ਜਿਹਾ ਸਾਹਮਣੇ ਚੌਂਕ ਬਣਾਇਆ ਹੋਇਆ ਇਹਨਾਂ ਨੇ, ਗੋਲ ਚੌਂਕ, ਸਕਾਇਲਪੁਰ, ਇੱਦਾਂ ਦਾ ਪ੍ਰੋਨਾਂਸ ਹੀ ਬਣਦਾ ਵੈਸੇ ਤਾਂ ਮੇਰੇ ਹਿਸਾਬ ਨਾਲ, SKYLPUR, ਸਕਾਇਲਪੁਰ। ਬਾਕੀ ਇਹਨਾਂ ਨੇ ਪਤਾ ਨਹੀਂ ਕੀ ਕਹਿੰਦੇ ਹੋਣੇ ਉਸ ਪਿੰਡ ਨੂੰ ਜਾਂ ਸ਼ਹਿਰ ਨੂੰ, ਜਿਹੜਾ ਵੀ ਹੈਗਾ। ਸਾਹਮਣੇ ਕੋਈ ਹੋਰ ਰਾਹ ਨਿਕਲਦਾ, ਇੱਧਰ ਹੋਰ ਨਿਕਲਦਾ ਤੇ ਇੱਧਰ ਹੋਰ ਨਿਕਲਦਾ। ਚਰਸਤਾ ਵੀ ਨਹੀਂ ਬਣਦਾ ਇਹ, ਕਿਉਂਕਿ ਇੱਧਰਲੇ ਪਾਸੇ ਵੀ ਰਾਹ ਨਿਕਲਦਾ, ਕਈ ਕੁਛ ਹੀ ਬਣ ਗਿਆ ਇਹ। ਸੋ ਆਪਾਂ ਚੱਲਦੇ ਹਾਂ ਹੁਣ ਅਗਲੇ ਸਫ਼ਰ ਦੇ ਉੱਤੇ ਹੌਲੀ ਹੌਲੀ।
ਟਾਇਰ ਬਦਲਣਾ ਪੈਣਾ ਮੇਰੇ ਹਿਸਾਬ ਨਾਲ ਆਪਾਂ ਨੂੰ ਅੱਜ ਕੱਲ੍ਹ 'ਚ ਸ਼ਾਇਦ। ਜਮਾਂ ਹੀ ਗਿਆ, ਗਾਂਧੀ ਦੇ ਸਿਰ ਵਾਂਗੂ ਜਮਾਂ ਹੀ ਰੜਾ ਹੋ ਗਿਆ। ਸੋ ਬਦਲ ਦਾਂਗੇ, ਕੋਈ ਵੱਡਾ ਮਸਲਾ ਨਹੀਂ, ਟਾਇਰ ਪਿਆ ਆਪਣੇ ਕੋਲੇ, ਨਾਲੇ ਭਾਰ ਘੱਟ ਜੂ, ਭਰਾ ਸੱਟ ਦਾਂਗੇ। ਵੇਟ ਬਾਹਲਾ ਕਰਕੇ ਬਾਹਲੀ ਛੇਤੀ ਉੱਡ ਗਿਆ, ਨਹੀਂ ਤਾਂ ਕਿੱਥੇ ਉੱਡਦਾ ਸੀਗਾ ਇਹ। ਚਲੋ ਆਜੋ ਚੱਲੀਏ ਗਾਂਹ ਹੁਣ ਪਾਣੀ ਪੂਣੀ ਪੀ ਕੇ ਅਗਲੇ ਸਫ਼ਰ ਦੇ ਉੱਤੇ। ਸੋਹਣਾ ਮੌਸਮ ਆ, ਬੱਦਲ ਧੁੱਪ ਮੈਕਸੀ ਚੱਲੀ ਜਾਂਦਾ ਸਾਰਾ ਕੁਝ ਮਿੱਤਰੋ। ਬੱਦਲ ਹੀ ਰਹਿਣ ਤਾਂ ਬਾਹਲੀ ਵਧੀਆ ਗੱਲ ਨਹੀਂ, ਗਰਮੀ ਮੱਤ ਮਾਰ ਦਿੰਦੀ ਜ਼ਿਆਦਾ ਤਾਂ। ਆਇਓ ਫਿਰ। ਲਓ ਵੀ ਆਪਣੇ ਸਫ਼ਰ ਤੋਂ 20 ਕਿਲੋਮੀਟਰ ਅੱਗੇ ਆ ਕੇ ਬੈਠੇ ਆ ਇਸ ਸਮੇਂ ਹੁਣ, ਤੇ ਚਾਹ ਪਾਣੀ ਛਕਦੇ ਆ। ਧੰਨਵਾਦ ਬਈ, ਧੰਨਵਾਦ ਬਹੁਤ ਬਹੁਤ।
और कुछ भी होना?
ਨਹੀਂ ਨਹੀਂ, ਬਸ ਬਸ। ਆਹ ਸਵੀਟ ਆ ਕਹਿੰਦੇ ਵੀ ਭਾਈ, ਤੇ ਉਹ ਚਾਹ ਆ ਗਈ ਆਪਣੇ ਆਪ।
Device is connected successfully.
ਵੇਖਦੇ ਆ ਕੀ ਚੀਜ਼ ਆ, ਸਮਝ ਵੀ ਲੱਗੀ ਨਹੀਂ ਹਲੇ ਕੁਛ, ਖਾ ਕੇ ਤੁਹਾਨੂੰ ਦੱਸਦੇ ਆਂ ਤੇ ਚਾਹ ਚੂਹ ਪੀ ਕੇ। ਚਾਹ ਸਵਾਦ ਆ। ਜੇਠ ਹਾੜ ਦੇ ਦੁਪਹਿਰੇ ਵਰਗੇ ਸੁੰਨੇ ਦੁਪਹਿਰੇ ਨੇ ਇੱਧਰਲੇ ਵੀ, ਭਾਵੇਂ ਸਮਾਂ ਸਿਆਲ ਦਾ ਚਾਹੇ ਗਰਮੀ ਦਾ, ਸਾਰੇ ਪਾਸੇ ਕਹਿੰਦੇ ਇੱਦਾਂ ਦਾ ਮੌਸਮ ਹੀ ਰਹਿੰਦਾ ਇੱਧਰਲੇ ਪਾਸੇ। ਕਦੇ ਕਦੇ ਇਹ ਹੁੰਦਾ ਵੀ ਕਿੱਧਰ ਇਕੱਲੇ ਤੁਰੇ ਫਿਰਦੇ ਆ, ਸੋ ਇਸ ਗੱਲੋਂ ਬੰਦੇ ਦੋ ਹੋਣ ਤਾਂ ਗੱਲਬਾਤ ਵੱਖਰੀ ਹੋ ਜਾਂਦੀ ਆ। ਪਰ ਜਿਵੇਂ ਵੀ ਆ ਬਾਬੇ ਦੀ ਕਿਰਪਾ ਨਾਲ ਸਹੀ ਆ, ਸਾਰਾ ਕੁਝ ਸੋਹਣਾ ਚੱਲੀ ਜਾਂਦਾ। ਚੜ੍ਹਾਈਆਂ ਉਤਰਾਈਆਂ ਚੱਲੀ ਜਾਂਦੀਆਂ, ਦਰਖਤ ਆ ਜਾਂਦੇ ਆ ਵਿੱਚ, ਕਦੇ ਕਦੇ ਜਮਾਂ ਸੁੰਨਾ ਏਰੀਆ ਆ ਜਾਂਦਾ। ਇੱਦਾਂ ਦਾ ਸਫ਼ਰ ਜਾਰੀ ਆ ਆਪਣਾ ਕਈ ਦਿਨਾਂ ਦਾ। ਸੋ ਹੋਰ ਆਪਾਂ ਨੂੰ 5 ਕੁ ਦਿਨ ਲੱਗਣਗੇ, 4-5 ਦਿਨ ਜਾਣ ਨੂੰ ਉੱਥੇ ਕੰਨਿਆ ਕੁਮਾਰੀ, ਤੇ ਉਸ ਤੋਂ ਬਾਅਦ ਦੇਖਾਂਗੇ ਵੀ ਗਾਂਹ ਦਾ ਕਿਵੇਂ ਕਰਨਾ, ਕਿਉਂਕਿ ਹਲੇ ਵੀ ਸਫ਼ਰ ਪਿਆ ਆਪਣਾ। ਬਸ ਇੱਦਾਂ ਦੇ ਦਰਖਤ ਨੇ, ਇੱਦਾਂ ਦਾ ਸਾਰਾ ਰੋਡ ਆ, ਆਹੀ ਕੁਛ ਚੱਲੀ ਜਾਂਦਾ। ਤੇ ਇੱਕ ਆਹ ਨਵੇਂ ਯੰਤਰ ਪਤਾ ਨਹੀਂ ਬਹੁਤ ਦਿਨਾਂ ਦੇ ਮੇਰੇ ਨਾਲ ਚੱਲੀ ਜਾਂਦੇ ਨੇ। ਜੇ ਕਿਸੇ ਨੂੰ ਇਹਦੇ ਬਾਰੇ ਨੌਲੇਜ ਹੋਵੇ ਮਾੜੀ ਮੋਟੀ ਤਾਂ ਮੈਨੂੰ ਜ਼ਰੂਰ ਦੱਸਿਓ ਬਾਈ ਵੀ ਆਹ ਵੈਰਾਈਟੀ ਕੀ ਆ। ਮੈਂ ਪੁੱਛਣਾ ਸੀ ਇਹਨਾਂ ਨੂੰ, ਪਰ ਮੈਂ ਪੁੱਛਿਆ ਨਹੀਂ, ਮੈਂ ਕਿਹਾ ਛੱਡ ਖੜਾ, ਕਾਹਨੂੰ ਪੁੱਛਣਾ ਯਾਰ, ਤਾਂ ਕਰਕੇ। ਹਾਂ ਫੇਰ ਸਾਹਮਣੇ ਚੜਾਈਆਂ ਤੇ ਥਾਂ ਥਾਂ ਤੇ ਇਹਨਾਂ ਨੇ ਪੈਟਰੋਲ ਪੰਪ ਤੇ ਸਾਈਨ ਲਾਏ ਹੋਏ ਵੀ 2 ਰੁਪਈਏ ਸਸਤਾ ਤੇ 1 ਰੁਪਈਏ ਸਸਤਾ ਭਾਈ। ਸੋ ਮੇਰੇ ਹਿਸਾਬ ਨਾਲ ਜੇ ਕਿਸੇ ਨੇ 50 ਲੀਟਰ ਪਾਉਣਾ ਤਾਂ 50 ਰੁਪਈਏ ਬਚਣੇ ਆ ਬਾਈ। ਤੇ ਮੇਰੇ ਅੱਗਾ ਇੰਨੇ ਕੁ ਤਾਂ ਰੋੜੇ 'ਚ ਪਾੜ ਕੇ ਰੱਖੀ ਬੈਠਾ 50 50 ਰੁਪਈਆਂ ਦੇ। ਓਹੋ, ਸੋ ਰਿਚ ਮੈਨ। ਮੀਂਹ ਪੈ ਗਿਆ ਇੱਕ ਦਿਨ, ਇਹ 'ਚ ਪੈਸੇ ਪਾੜ ਕੇ ਪਏ ਪਏ ਆਪਣੇ, ਥੋੜ੍ਹਾ ਜਿਹਾ ਘੱਟ ਆ 100 ਰੁਪਈਏ ਦਾ। ਤੇ ਇੱਧਰਲੇ ਪਾਸੇ ਵੀ ਸੋਹਣਾ ਦ੍ਰਿਸ਼ ਆ, ਕੈਂਪਿੰਗ ਵਾਲੇ ਏਰੀਏ ਨੇ, ਪਰ ਸਿੰਗਲ ਪਰਸਨ ਵਾਸਤੇ ਸੇਫ ਨਹੀਂ ਹੁੰਦੇ। ਇੱਕ ਫੋਨ ਫਾਨ ਚਾਰਜ ਕਰਨਾ ਹੁੰਦਾ ਤਾਂ ਕਰਕੇ ਐਂ ਹੁੰਦਾ ਵੀ ਪੈਟਰੋਲ ਪੰਪ ਵਾਰਾ ਖਾਂਦੇ। ਗਾਂਹ ਨੂੰ ਲਵਾਂਗੇ ਇੱਕ ਆਪਾਂ ਸੋਲਰ ਪੈਨਲ ਵਾਲਾ ਚਾਰਜਰ, ਉਹਦੇ ਨਾਲ ਬਹੁਤ ਵਧੀਆ ਸਿਸਟਮ ਲੋਟ ਆ ਜਾਂਦਾ। ਫਿਲਹਾਲ ਆਜੋ ਚੱਲੀਏ ਗਾਂਹ ਸਫ਼ਰ ਦੇ ਉੱਤੇ, ਦੇਖਦੇ ਹਾਂ ਅੱਗੇ ਦੇ ਰਾਹ ਕੀ ਕਹਿੰਦੇ ਨੇ। ਜਮੇ ਹੀ ਸੁੰਨੇ ਜਿਹੇ ਇਲਾਕੇ ਤੇ ਆ ਗਏ ਮਿੱਤਰੋ, ਨਾ ਤਾਂ ਚਿੱਤ ਹੀ ਲੱਗਦਾ ਇੱਥੇ, ਨਾ ਸਾਈਕਲ ਹੀ ਚਲਾਉਣ ਚਿੱਤ ਜਿਹਾ ਕਰਦਾ। ਆਹ ਗਾਣੇ ਵੀ ਤੁਸੀਂ ਕਿੰਨਾ ਕੁ ਟਾਈਮ ਸੁਣ ਲਓਗੇ? 2 ਘੰਟੇ, 4 ਘੰਟੇ ਗਾਣੇ, ਮੁੜ ਕੇ ਤੁਹਾਡੇ ਕੰਨ ਦੁਖਣ ਲੱਗ ਜਾਣੇ, ਤੁਹਾਨੂੰ ਫੇਰ ਬੰਦ ਕਰਕੇ ਬੈਠ ਜਾਓਗੇ। ਸੋ ਨਾ ਹੀ ਕੁਛ ਇੱਦਾਂ ਦੀ ਖਾਸ ਚੀਜ਼ ਇੱਥੇ ਦੇਖਣ ਨੂੰ ਮੇਰੇ ਹਿਸਾਬ ਨਾਲ ਵੀ ਕੋਈ ਤੁਹਾਨੂੰ ਮੈਂ ਦਿਖਾ ਸਕੇ ਡੀਪਲੀ ਚੱਲ ਕੇ ਵੀ ਇੱਥੇ ਆਹ ਕੁਛ ਬਣਿਆ। ਆਹ ਛਪੜੀ ਜਿਹੀ ਬਣੀ ਆ ਮੇਰੇ ਸਾਹਮਣੇ, ਨਾ ਤੇ ਲਿਟ ਵੀ ਨਹੀਂ ਸਕਦੇ ਮੈਂ ਤਾਂ, ਹੋ ਗਏ ਉਹਨਾਂ ਮੈਨੂੰ ਤੈਰਨਾ ਵੀ ਨਹੀਂ ਆਉਂਦਾ ਹਲੇ। ਸੋ 30-35 ਕਿਲੋਮੀਟਰ ਕੱਢੇ ਆ, ਕੱਢਦੇ ਆ 40 ਕਿਲੋਮੀਟਰ ਹੋਰ। ਅੱਜ ਦਾ ਸਫ਼ਰ ਥੋੜ੍ਹਾ ਹੀ ਕਰਾਂਗੇ ਯਾਰ, ਬਾਹਲਾ ਨਹੀਂ ਕੱਢਦੇ। 40-45 ਕਿਲੋਮੀਟਰ ਕੱਢ ਕੇ ਅੱਜ ਰੋਟੀ ਪਾਣੀ ਚੰਗਾ ਖਾਵਾਂਗੇ ਟਾਈਮ ਨਾਲ ਕਿਤੇ। ਕੱਪੜੇ ਕੁੱਪੜੇ ਧੋਣ ਵਾਲੇ ਪਏ ਆ, ਦੇਖਦੇ ਆ ਕਿਵੇਂ ਕਰਨਾ ਇਹਦਾ ਸਫ਼ਰ। ਹੋਰ ਹੀ ਹੋ ਗਿਆ ਚੱਤੇ ਇੱਧਰਲੇ ਪਾਸੇ ਆ ਕੇ, ਰੁੱਖੇ ਜਿਹੇ ਏਰੀਏ 'ਚ ਆ ਗਏ ਆਪਾਂ ਬਾਹਲਾ ਜ਼ਿਆਦਾ। ਲੈ ਕੇ 10 ਕੁ ਮਿੰਟ ਸਾਹ ਫੇਰ ਗਾਂਹ ਚੱਲਦੇ ਆ ਹੁਣ, ਨਹੀਂ ਚਾਹ ਪਾਣੀ ਪੀਣੇ ਇੱਕ ਤਾਂ ਚੱਲ ਗਏ ਹੋਰ ਕਿਤੇ। ਲਓ ਵੀ ਇਸ ਸਮੇਂ ਹੁਣ ਆਪਾਂ ਟੋਲ ਪਲਾਜ਼ਾ ਲੰਘ ਕੇ ਬੈਠੇ ਆ। ਆਹ ਮੇਰੇ ਮਗਰ ਟੋਲ ਆ ਗਿਆ ਉਹ, ਤੇ ਇੱਥੇ ਚਾਹ ਚੂਹ ਪੀ ਕੇ ਚੱਲਾਂਗੇ ਗਾਂਹ, 10 ਮਿੰਟ ਸਾਹ ਲੈ ਕੇ। ਤੇ ਇੱਧਰਲੇ ਪਾਸੇ ਚਾਹ ਇੱਕ ਵੱਖਰੇ ਤਰੀਕੇ ਨਾਲ ਬਣਾਉਂਦੇ ਆ ਨਾ, ਜਿਵੇਂ ਹੁਣ ਵੀ ਚਾਹ ਪੱਤੀ ਉਬਾਲ ਕੇ ਰੱਖ ਲੈਂਦੇ ਮੇਰੇ ਹਿਸਾਬ ਨਾਲ ਪਹਿਲਾਂ, ਤੇ ਜਦੋਂ ਕੋਈ ਚਾਹ ਪੀਣੀ ਹੁੰਦੀ ਆ ਤਾਂ ਦੁੱਧ ਨੂੰ ਉਬਾਲਾ ਜਿਹਾ ਦਵਾਈ ਜਾਂਦੇ ਆ, ਉਹ 'ਚ ਚਾਹ ਪੱਤੀ ਘੋਲ ਕੇ ਪਾ ਦਿੰਦੇ ਆ, ਮਤਲਬ ਘੋਲੀ ਤਾਂ ਪਈ ਹੁੰਦੀ ਆ, ਉਹ ਪਾ ਦਿੰਦੇ ਥੋੜ੍ਹੀ ਜਿਹੀ, ਉਹ 'ਚ ਦੁੱਧ ਪਾ ਦਿੰਦੇ ਬਸ। ਮਿੱਠਾ ਮੁੱਠਾ ਮੇਰੇ ਹਿਸਾਬ ਨਾਲ ਪਹਿਲਾਂ ਆਲਰੇਡੀ ਦੁੱਧ 'ਚ ਇਹਨਾਂ ਨੇ ਘੋਲਿਆ ਹੁੰਦਾ ਸ਼ਾਇਦ। ਤੇ ਐਂ ਚਾਹ ਬਣਾਉਂਦੇ ਆ ਇਹ, ਦੇਖਦੇ ਆ ਵੀ ਕਿਵੇਂ ਦੀ ਚਾਹ ਬਣੀ ਆ। ਚਾਹ ਇੱਕ ਨੰਬਰ ਆ ਪੂਰੀ। ਨਾਲ ਦੇਖਦੇ ਆ ਕੁਝ ਖਾਣ ਦਾ। ਇਹ ਹੈ ਜੀ ਸਾਊਥ ਦਾ ਮਾਹੌਲ, ਸੋਹਣੇ ਸੋਹਣੇ ਨਜ਼ਾਰੇ।
ਤੇ ਆਪਾਂ ਵੀ ਡੇਰਾ ਲਾ ਲਿਆ ਇੱਥੇ ਸੜਕ ਦੇ ਉੱਤੇ ਹੀ। ਫਿਰ ਮੈਂ ਕਿਹਾ 10 ਮਿੰਟ ਉਹ ਸੋਹਣੇ ਜਿਹੇ ਪਹਾੜ ਨੂੰ ਦੇਖ ਲਈਏ ਤੇ ਚਿੱਤ ਜਿਹਾ ਪਰਚਾ ਲਈਏ, ਨਾਲੇ ਪਾਣੀ ਪੂਣੀ ਪੀ ਲਈਏ ਘੁੱਟ ਕੁ ਭਾਈ। ਤੇ ਅੱਜ ਲਾਉਂਦੇ ਆ ਡੇਰਾ ਸ਼ਾਮ ਨੂੰ 4:30 ਵਜੇ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ। ਕੱਪੜੇ ਕੁੱਪੜੇ ਧੋਨੇ ਆ, 60 ਕਿਲੋਮੀਟਰ ਕੱਢੇ ਆ, 10-20 ਹੋਰ ਕੱਢਾਂਗੇ ਬਸ, ਬਹੁਤ ਆ ਜਾਂਦੀ ਨਹੀਂ ਵਾਟ ਬਾਹਲੀ ਵੀ ਕੀ ਆ ਤੋਂ ਕੱਢਣੀ ਆ। ਥੱਕੇ ਜਿਹੇ ਫਿਰਦੇ ਆ ਕੱਲ੍ਹ ਦੇ, ਰੈਸਟ ਜੀ ਮਿਲੀ ਨਹੀਂ ਸਰੀਰ ਨੂੰ, ਰਾਤ ਤਾਂ ਨੀਂਦ ਜਮ੍ਹਾਂ ਹੀ ਨਹੀਂ ਆਈ, ਮੱਛਰਾਂ ਨੇ ਖਾ ਲਿਆ ਇੱਕ ਗਰਮੀ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Sukh indergarh। ਤੇ ਜਦੋਂ ਪਿੰਡ ਸੀਗੇ ਤਾਂ ਮਸ਼ੀਨ 'ਚ ਗੇੜਾ ਜਿਹਾ ਦਵਾ ਕੇ ਕੱਪੜੇ ਮਿੰਟ ਮਾਰੀਦੇ ਸੀ ਧੋਣ ਲੱਗੇ, ਚਾਹੇ 15-20 ਜਿੰਨੇ ਮਰਜ਼ੀ ਕੱਪੜੇ ਹੁੰਦੇ ਸੀਗੇ। ਤਾਂ ਹੁਣ ਆ ਜੰਗਲ 'ਚ ਬੈਠੇ ਆ ਤੇ ਆਹ ਆਪਣੀ ਕਾਲੀ ਸ਼ਰਟ ਲੋਅਰ ਤੇ ਇੱਕ ਹੋਰ ਲਾਲ ਸ਼ਰਟ ਜੀ ਪਈ ਆ। ਬਹੁਤ ਦਿਨ ਹੋ ਗਏ ਧੋਤੇ ਨੂੰ, ਧੋਤੇ ਤਾਂ ਹੈ ਨਹੀਂ ਸੀਗੇ, ਹੁਣ ਕੱਪੜੇ ਹੈ ਨਹੀਂ ਗਾ ਪਾਉਣ ਨੂੰ, ਟੀ ਸ਼ਰਟਾਂ ਦੀ ਗੱਲ ਜੀ ਬਣਦੀ ਨਹੀਂ, ਉਹ ਗਰੇਸ ਜੀ ਨਹੀਂ ਬਣਦੀ ਸਰੀਰ ਦੀ, ਤਾਂ ਕਰਕੇ ਫਿਰ ਆਹ ਹਾਲ ਨੇ ਭਾਈ। ਆ ਗ੍ਰੇਨਾਈਟ ਜਿਹਾ ਵਿਚਾਰਾ ਕਰਮ ਵਾਲਾ ਲੱਭਿਆ ਕਿਤੋਂ, ਸਾਰਾ ਹੀ ਜੰਗਲ ਆ। ਤੇ ਧੰਨਵਾਦ ਪਹਿਲਾਂ ਤਾਂ ਟੈਂਟ ਵਾਲੇ ਬਾਈ ਉਹਨਾਂ ਦਾ ਅੰਗਰੇਜ਼ੀ ਦੀ ਗੱਲਬਾਤ ਕਰਨ ਵਾਸਤੇ। ਤਕਰੀਬਨ 40 ਕੁ ਮਿੰਟਾਂ 'ਚ ਤੁਹਾਡੇ ਯਾਰ ਨੇ ਅੰਗਰੇਜ਼ੀ ਦੀ ਤਸੱਲੀ ਕਰਾ ਦੀ ਪੂਰੀ। ਸੱਪ ਬਹੁਤ ਨੇ ਭਾਈ, ਮਿੰਟੋ ਮਿੰਟ ਹੀ ਕੱਪੜੇ ਧੋ ਲਈਏ, ਹੋਰ ਕਿਤੇ ਆਪਣਾ ਕੰਮ ਇੱਥੇ ਟੂਰ ਪੂਰਾ ਹੋ ਜੇ। ਸੋ ਸਫ਼ਰਾਂ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਬਹੁਤ ਆਨੰਦ ਆ ਰਿਹਾ ਬਈ ਸਫ਼ਰ ਦਾ ਪੂਰਾ, ਕੱਪੜੇ ਧੋਣ ਦਾ ਨਜ਼ਾਰਾ ਹੀ ਆ ਗਿਆ ਇੱਥੇ ਅੱਜ ਤਾਂ। ਪਿੰਡ 'ਚ ਇੱਥੇ ਹੈਗਾ ਮਸ਼ੀਨ 'ਚ ਗੇੜਾ ਜਿਹਾ ਦਵਾ ਕੇ ਉਹ ਜਾਈਦਾ ਸੀਗਾ ਕਿਤੇ ਨਾ ਕਿਤੇ। ਹੁਣ ਮਤਲਬ ਮਿੰਨਤਾਂ ਕੱਢਣੀਆਂ ਪੈਂਦੀਆਂ, do you have any specific place for washing clothes ਨਾ, ਇਹ ਸਾਰਾ ਕੁਝ ਦੱਸ ਕੇ ਫੇਰ ਗੱਲਬਾਤ ਜੀ ਬਣਦੀ ਭਾਈ। ਸੋ ਅੰਗਰੇਜ਼ੀ ਸਿੱਖੋ ਬਾਈ, ਫੇਰ ਇੱਥੇ ਸਫ਼ਰ ਕਰਨ ਆਓ ਮੇਰਾ ਵੀਰ, ਉਦੋਂ ਬਿਨਾਂ ਤੁਹਾਡਾ ਮੁੱਲ ਨਹੀਂ ਪੈਣਾ ਇੱਥੇ। ਸੋ ਮਿੱਤਰੋ ਕੱਪੜੇ ਧੋਣਾ, ਧੰਨਵਾਦ ਜੀ। ਤੇ ਵੀਡੀਓ ਕਰਦਿਆ ਕਰੋ ਸ਼ੇਅਰ, ਆਪਾਂ ਟੂਰ ਪੂਰਾ ਕਰਨ ਤੱਕ 30,000 ਫੋਲੋਅਰ ਇਕੱਠੇ ਕਰੀਏ ਤੇ ਉਸ ਤੋਂ ਬਾਅਦ ਫਿਰ ਆਪਾਂ ਪੂਰਾ ਵਰਲਡ ਟੂਰ ਲਾਵਾਂਗੇ ਤੁਹਾਡੇ ਯਾਰ, ਵਾਅਦਾ ਰਹਿ ਗਿਆ ਭਾਈ। ਸੋ ਖਿੱਚਦਿਆ ਕਰੋ ਮਾੜੀ ਵੀਡੀਓ, ਮੋਗੇ ਮੂਗੇ ਵਾਲੇ ਭਰਾਵਾਂ ਤੱਕ ਸ਼ੇਅਰ ਕਰਦਿਆ ਕਰੋ, ਕਰੀਏ ਨੇੜੇ 30,000 ਦੇ ਤੇ ਫਿਰ ਕਰੀਏ ਵਰਲਡ ਟੂਰ ਆਪਾਂ ਵੱਡੇ ਪੱਧਰ ਤੇ। ਐਂ ਕੱਪੜੇ ਧੋਵਾਂਗੇ ਆਪਾਂ ਵੱਡੇ ਦੇਸ਼ਾਂ ਦੇ ਵਿੱਚ ਜਾ ਜਾ ਕੇ ਸਾਈਕਲਾਂ ਦੇ ਉੱਤੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸ਼ਾਮ ਵਾਲੀ ਵੀ, ਤੇ ਮਾੜੇ ਸੈੱਟ ਹੋ ਜਾਈਏ ਮਾੜੇ ਇੱਕੋ ਮਿੰਟ ਭਾਈ। ਸਮਾਂ ਦੱਸ ਦਈਏ ਪਹਿਲਾਂ ਤੁਹਾਨੂੰ, ਮੈਂ ਕਹਿੰਦਾ ਸਮਾਂ ਹੋ ਗਿਆ 8:30 ਵਜੇ ਦਾ, ਕੱਪੜੇ ਧੋ ਕੇ ਆਏ ਆ ਹੁਣੇ।
ਉਹੀ ਗੱਲ ਵੀ ਜਿਵੇਂ ਪਿੰਡ ਨਜ਼ਾਰਾ ਜਿਹਾ ਹੁੰਦਾ ਸੀਗਾ, ਮਸ਼ੀਨ 'ਚ ਗੇੜਾ ਜਿਹਾ ਦਵਾ ਕੇ ਕੰਫਰਟ ਜ਼ੋਨ 'ਚੋਂ ਬਾਹਰ ਨਿਕਲੇ ਆ ਤੇ ਦੁਨੀਆਂਦਾਰੀ ਦੇਖੀ ਆ ਬਈ ਇਸ ਵਾਰ ਕਹਿ ਸਕਦੇ ਹਾਂ। ਹੁਣ ਉਹਨਾਂ ਕਿਉਂਕਿ 50 ਦਿਨ ਹੋ ਗਏ ਆ ਇਸ ਸਫ਼ਰ 'ਤੇ, ਉਸ ਤੋਂ ਪਹਿਲਾਂ ਤੀਜਾ ਸਫ਼ਰ ਹੋ ਗਿਆ ਆਪਣਾ ਤਕਰੀਬਨ ਇਹ। ਹੁਣ ਤੱਕ ਦੇਖ ਹੀ ਰਹੇ ਆ ਵੀ ਕੀ ਸਿਸਟਮ ਚੱਲ ਰਿਹਾ ਇੱਥੇ, ਕਿੱਦਾਂ ਦੇ ਲੋਕ ਨੇ ਭਾਈ। ਸੋ ਜ਼ਰੂਰੀ ਨਹੀਂ ਹੁੰਦਾ ਵੀ ਸਾਰੀ ਦਿਹਾੜੀ ਗੱਲਾਂ ਬਾਤਾਂ ਹੀ ਕਰੀ ਜਾਣੀਆਂ ਵੀਡੀਓ ਦੇ ਵਿੱਚ। ਸੋ ਸ਼ਾਮ ਨੂੰ ਵੀ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ ਹੋ ਸਕਦੀਆਂ ਨੇ ਭਾਈ, ਜੇ ਆਪਾਂ ਕਰਨੀਆਂ ਹੁਣ ਤਾਂ, ਹੈ ਨਾ, ਮੇਰੇ ਹਿਸਾਬ ਨਾਲ, ਕਿਉਂਕਿ ਮੇਰੀ ਸੋਚ ਇਹ ਕਹਿੰਦੀ ਆ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ। ਸੋ ਆਪਾਂ ਕਿਹੜਾ ਜੰਮਦੇ ਕੰਟੈਂਟ ਕ੍ਰੀਏਟਰ ਸੀਗੇ ਵੀ, ਹੈ ਨਾ, ਜਾਂ ਸਾਡੇ ਬਾਪੂ ਹੁਣਾਂ ਨੇ ਪਹਿਲੀਆਂ ਕੈਮਰੇ ਚੱਕੇ ਸੀਗੇ, ਹੈ ਨਾ। ਉਹ ਤਾਂ ਚਲੋ ਵੀ ਹੁਣ ਮਨ ਜਿਹਾ ਕੀਤਾ ਬਣਾ ਲਈ ਤਾਂ ਵਧੀਆ ਲੱਗਣ ਲੱਗ ਗਏ, ਹੌਲੀ ਹੌਲੀ ਵਿੱਚ ਵੜ ਰਹੇ ਆ ਵਲੋਗਾਂ ਦੇ ਵਿੱਚ, ਥੋੜ੍ਹਾ ਜਿਹਾ ਰੁੱਝ ਰਹੇ ਆ ਉਹਦੇ ਵਿੱਚ। ਤੇ ਇਸ ਸਮੇਂ ਆਪਾਂ ਖੜ੍ਹੇ ਹਾਂ ਬਹੁਤ ਵੱਡਾ, ਬਹੁਤ ਵੱਡਾ ਨਾਮ ਬਾਈ ਪਿੰਡ ਦਾ। ਸੋ ਮਾਫੀ ਚਾਹੁੰਦਾ ਮੈਂ ਨਾਂ ਦੱਸਣ ਵਾਸਤੇ, ਮੈਂ ਤੁਹਾਨੂੰ ਸਵੇਰੇ ਪੱਕਾ ਫੋਟੋ ਦਿਖਾਊਂਗਾ ਖਿੱਚ ਕੇ, ਜੇ ਮੈਂ ਹੁਣੇ ਬਾਹਰ ਗਿਆ ਤੈਨੂੰ ਮੈਂ ਹੁਣੇ ਪਾ ਦਿੰਦਾ। ਉਹ ਕਾਫੀ ਵਾਹਵਾ ਵੱਡਾ ਏ ਤੋਂ ਸ਼ੁਰੂ ਹੁੰਦਾ, ਪਰ ਮੇਰੇ ਹਿਸਾਬ ਨਾਲ 12-13 ਅੱਖਰਾਂ ਦਾ ਨਾਂ ਜਿਹਾ ਪੈਂਦਾ, ਉਲਝ ਜਾਂਦੇ ਇੱਧਰਲੇ ਨਾਮਾਂ ਦੇ ਵਿੱਚ। ਅੱਜ ਦਾ ਸਫ਼ਰ 98 ਕਿਲੋਮੀਟਰ ਦਾ ਬਣ ਗਿਆ, 100 ਨਹੀਂ ਪੂਰਾ ਹੋਇਆ, 98 ਕਿਲੋਮੀਟਰ। 98 ਵੀ ਐਂ ਹੋ ਗਿਆ, ਮੈਂ ਤਾਂ ਡਿੱਗ ਪਿਆ ਸੀਗਾ 3:30 ਵਜੇ, ਮੈਂ ਕਿਹਾ ਚੱਲ ਬੱਸ ਕਰੀਏ ਭਾਈ। ਪਰ ਅੰਤ ਨੂੰ ਕੀ ਆ ਵੀ ਜੋ ਹੋਣਾ ਹੋਣਾ ਹੀ ਆ, ਆਪਾਂ ਕੱਖ ਨਹੀਂ ਕਰ ਸਕਦੇ ਬਈ, ਕੱਖ ਵੀ ਨਹੀਂ ਕਰ ਸਕਦੇ। ਸੋ ਜਿਹੜੀ ਜਿੱਦਾਂ ਹੈਪਨ ਹੋਣੀ ਆ ਉਹ ਉੱਦਾਂ ਹੀ ਹੋਣੀ ਆ। ਸੋ ਤੁਸੀਂ ਹੱਥ ਪੱਲਾ ਮਾਰ ਸਕਦੇ ਜਿੱਦਾਂ ਮੈਂ ਕਰ ਰਿਹਾ ਸੀ ਅੱਜ ਵੀ 4 ਕੁ ਵਜੇ ਨੂੰ ਟੈਂਟ ਲਾ ਲਈ, ਪਰ ਨਹੀਂ, ਮੈਂ ਅੱਜ 4 ਵਜੇ ਕਰਦਾ ਕਰਦਾ ਬਾਈ 6:30 ਵਜੇ ਇੱਥੇ ਪਹੁੰਚਿਆ। ਤੇ ਮੇਰੇ ਹਿਸਾਬ ਨਾਲ 2.5 ਘੰਟੇ ਬਹੁਤ ਵੱਡੀ ਗੱਲ ਮਾਇਨੇ ਰੱਖਦੀ ਹੈ। 2.5 ਘੰਟੇ ਜਦ ਜਾਨ ਮੁੱਕ ਗਈ ਸੀ ਜਮੀ 3:30 ਵਜੇ, ਫਿਰ 4 ਵਜੇ ਆ ਕੇ ਚਾਹ ਜੀ ਪੀਤੀ ਕੇਰਾਂ ਤੇ ਉੱਥੋਂ ਖਾਣ ਪੀਣ ਨੂੰ ਸਮਾਨ ਜਿਹਾ ਫੜਿਆ, ਫਿਰ ਥੋੜ੍ਹੀ ਸਰੀਰ 'ਚ ਜਾਨ ਜੀ ਪਈ, ਫਿਰ ਮੈਂ ਸਾਈਕਲ ਤੋਰਿਆ, ਮੈਂ ਕਿਹਾ ਚੱਲ ਕੋਈ ਨਹੀਂ ਮਣਾ ਚੱਲਦੇ ਹਾਂ। ਸੋ ਮੈਂ 4 ਵਜੇ ਕੱਪੜੇ ਧੋਣ ਨੂੰ ਫਿਰਦਾ ਸੀਗਾ, ਪਰ ਧੋਤੇ ਆ ਕੇ 7 ਵਜੇ। ਸੋ ਇਹ ਰੰਗ ਨੇ ਬਾਈ, ਇਹ ਤਾਂ ਜੋ ਹੋਣਾ ਲਿਖਿਆ ਉਹਦੇ ਯੂਜ਼ ਟੂ ਤੁਹਾਨੂੰ have to ਹੋਣਾ ਪੈਣਾ। ਸੋ ਉੱਦਾਂ ਹੀ ਸਿਸਟਮ ਜਿੱਦਾਂ ਚੀਜ਼ ਹੈਪਨ ਹੋ ਰਹੀ ਉਹਦੇ ਨਾਲ ਚੱਲੋ ਤਾਂ ਤੁਹਾਨੂੰ ਬਾਹਲਾ ਵਧੀਆ। ਮੈਂ ਕਹਿੰਦਾ ਵੀ ਜੇ ਤੁਸੀਂ ਮਰਜ਼ੀ ਕਰੋਗੇ ਫਿਰ ਤੁਸੀਂ ਤੰਗ ਹੋਵੋਗੇ। ਹੁਣ ਮੈਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਥੋੜ੍ਹਾ ਜਿਹਾ ਵੀ ਪ੍ਰੈਫਰ ਕਰਨ ਲੱਗ ਗਿਆ ਵੀ ਜੋ ਹੋਣਾ ਉੱਦਾਂ ਹੀ ਹੋਣਾ। ਸੋ ਉਸ ਚੀਜ਼ ਦੇ have to ਹੋ ਰਹੇ ਹਾਂ ਆਪਾਂ ਹੌਲੀ ਹੌਲੀ। ਤੇ ਗੱਲ ਕਰੀਏ ਅੱਜ ਦੀ ਵੀਡੀਓ ਦੀ, ਆਸ ਆ ਤੁਹਾਨੂੰ ਚੰਗੀ ਲੱਗੀ ਹੋਊਗੀ, ਜਿੰਨੀ ਕੁ ਵੀ ਬਣਾਈ, ਜਿੰਨੀ ਕੁ ਮੇਰੇ ਤੋਂ ਬਣੀ, ਜਿੰਨੇ ਕੁ ਜੋਗਾ ਮੈਂ ਹੋਇਆ ਹੈ ਨਾ ਵੀਡੀਓ ਬਣਾਉਣ ਦੇ ਕਾਬਲ। ਸੋ ਇਹੀ ਗੱਲਾਂ ਬਾਤਾਂ ਦੇ ਨਾਲ ਹੁਣ ਭੁੱਖ ਬਹੁਤ ਲੱਗੀ ਆ ਬਾਈ, ਬਾਹਲੀ ਜ਼ਿਆਦਾ। ਸਵੇਰ ਦੇ ਤਿੰਨ ਚਾਹਾਂ ਤੇ ਵੀ ਆ, ਤਿੰਨ ਚਾਹਾਂ ਤੇ ਮੇਰੇ ਹਿਸਾਬ ਨਾਲ ਇੱਕ ਮੱਠੀ ਨਹੀਂ, ਇੱਕ ਉਹ ਮਿੱਠਾ ਜਿਹਾ ਕੁਝ ਖਾਧਾ ਸੀ ਆਪਾਂ ਜਿੱਥੇ ਸਵੇਰੇ ਲੁਕੇ ਸੀਗੇ, ਬਸ ਉਹੀ ਉਹਦੇ ਸਿਰ 'ਤੇ ਸਫ਼ਰ ਕੱਢ ਲਈਦਾ ਹੁਣ। ਉਹ ਕੋਈ ਕੁਝ ਖਾਂਦੇ ਆ ਤਾਂ ਫਿਰ ਸਾਈਕਲ ਹੀ ਚੱਲਦਾ। ਸੋ ਚੜ੍ਹਾਈਆਂ ਨੇ ਹਾਲੇ ਤੱਕ ਤਾਂ, ਦੇਖਦੇ ਹਾਂ ਵੀ ਕਿੱਦਾਂ ਸਫ਼ਰ ਕਰਨਾ ਅਗਾਂਹ, ਰਮੇਸ਼ਵਰਮ ਜਾਣਾ ਕਿ ਕੰਨਿਆ ਕੁਮਾਰੀ ਚੱਲਣਾ। ਤਿੰਨ ਚਾਰ ਕੁ ਦਿਨ ਰਹਿ ਗਏ ਨਵਾਂ ਸਾਲ ਚੜ੍ਹਨ ਨੂੰ ਵੀ, ਉਸ ਤੋਂ ਪਹਿਲਾਂ ਮੈਨੂੰ ਆਇਆ ਯਾਰ ਕੰਨਿਆ ਕੁਮਾਰੀ ਚੱਲੀਏ, ਜਿਹੜਾ ਮੇਨ ਰੂਟ ਆ ਆਪਣਾ, ਕਾਹਨੂੰ ਛੱਡਣਾ। ਸੋ ਦੇਖਦੇ ਹਾਂ ਹੁਣ ਬੈਠ ਕੇ ਇੱਕ ਵਾਰੀ, ਤੇ ਸਾਹਮਣੇ ਪ੍ਰਸ਼ਾਦਾ ਪਿਆ, ਛਕਦੇ ਹਾਂ। ਹੁਣ ਵੀਡੀਓ ਦੀ ਸਮਾਪਤੀ ਕਰਦੀ, ਕਾਹਨੂੰ ਵੀਡੀਓ ਬਾਹਲੀ ਵੱਡੀ ਕਰਨੀ। ਹੁਣ ਤੁਹਾਨੂੰ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਸਫ਼ਰ ਦੇ ਉੱਤੇ, ਨਵੀਆਂ ਗੱਲਾਂ ਬਾਤਾਂ, ਨਵੇਂ ਤਜਰਬੇ, ਨਵੇਂ ਲੋਕਾਂ ਦੇ ਨਾਲ। ਭਾਈ ਥੱਕ ਗਏ, ਕੱਪੜੇ ਕੁੱਪੜੇ ਧੋ ਕੇ ਆਏ ਆ ਹੁਣੇ, ਹੁਣ ਰੋਟੀ ਪਾਣੀ ਖਾਂਦੇ ਆ, ਭੁੱਖ ਬਹੁਤ ਲੱਗੀ ਆ। ਸਭ ਨਾਲੋਂ ਵੱਡੀ ਗੱਲ, ਜਿੱਥੇ ਆਪਾਂ ਰੁਕੇ ਆ ਇਸ ਸਮੇਂ, ਓਨਰ ਆ ਜਿਹੜੇ ਬਾਈ ਪੈਟਰੋਲ ਪੰਪ ਦੇ ਨਾ, ਬੜਾ ਘੈਂਟ ਬੰਦਾ, ਬੜਾ ਹੀ ਆ, ਬੜਾ ਹੀ ਜ਼ਿਆਦਾ ਸਿਰਾ ਹੀ। 40 ਕੁ ਮਿੰਟ ਅਸੀਂ ਗੱਲ ਕੀਤੀ ਅੰਗਰੇਜ਼ੀ ਦੇ ਵਿੱਚ, ਹਾਈ ਸਰ ਤੋਂ ਲੈ ਕੇ okay nice to meet you ਤੱਕ 40 ਮਿੰਟ ਲੱਗੇ ਬਾਈ ਸਾਨੂੰ। ਵੀ ਧੱਕ ਪਾਤੀ ਤੁਹਾਡੇ ਭਾਈ ਨੇ ਅੰਗਰੇਜ਼ੀ ਵਾਲੇ ਪਾਸਿਓਂ, ਇੱਕ ਸ਼ਬਦ ਨਹੀਂ ਆਪਾਂ ਰੁਕਣ ਦਿੱਤਾ। This that ਜਾਂ ਯੂ ਜੋ ਕੁਛ ਵੀ ਆਇਆ ਮਨ 'ਚ ਵੀ ਚੱਕਦਾ। ਉਹ ਬੰਦਾ ਇੰਪ੍ਰੈਸ ਹੋ ਗਿਆ, ਕਹਿੰਦਾ ਬਈ ਵਧੀਆ ਲੱਗਿਆ, ਕਹਿੰਦਾ ਮੈਨੂੰ ਮਿਲ ਕੇ ਯਾਰ। ਸੋ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਜੇ ਤੁਸੀਂ ਵੀਡੀਓ ਦੇਖ ਰਹੇ ਹੋ, ਪਰ ਕਿੱਥੋਂ ਦੇਖਣੀ ਤੁਸੀਂ? ਹਿੰਦੀ ਤਾਮਿਲ ਬੋਲਦੇ ਆ, ਸੋ ਅਸੀਂ ਥੋੜ੍ਹੀ ਪੰਜਾਬੀ ਵਾਲੇ ਪਾਸੇ ਆ, ਇੱਦਾਂ ਹੀ ਆ। ਪਰ ਬਹੁਤ ਵਧੀਆ ਲੱਗਿਆ ਬਾਈ ਨੂੰ ਮਿਲ ਕੇ ਇੱਥੇ ਯਾਰ। ਮੈਂ ਆਇਆ, ਮੈਂ ਕਿਹਾ ਵੀ ਐਂ ਕਰਕੇ can I stay here, so this is yeah why not. So ਇੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ ਸਫ਼ਰਾਂ ਦੇ ਵਿੱਚ। ਬਹੁਤ ਵਧੀਆ ਲੱਗਿਆ ਸੱਚੀ ਅੱਜ ਬਈ, ਰੂਹ ਖੁਸ਼ ਹੋ ਗਈ ਸ਼ਾਮ ਨੂੰ ਜਦੋਂ ਇੱਥੇ ਰੁਕਿਆ। ਥੱਕਿਆ ਟੁੱਟਿਆ ਸਰੀਰ ਸੀਗਾ, ਪਰ ਬਾਈ ਨੇ ਸਾਰੀ ਥਕਾਨ ਲਾਹ ਕੇ ਮਾਰੀ ਜਦੋਂ ਕਿਹਾ ਵੀ ਹਾਂ why not. ਸੋ ਬਹੁਤ ਵੱਡੀ ਗੱਲ ਹੁੰਦੀ ਮੇਰੇ ਹਿਸਾਬ ਨਾਲ ਦੋ ਸ਼ਬਦ। ਮੈਂ ਵੀਡੀਓ ਜ਼ਿਆਦਾ ਲੰਮੀ ਕਰ ਰਿਹਾ, ਆਪਾਂ ਮਾਫੀ ਚਾਹੁੰਦਾ। ਸਾਰੀਆਂ ਗੱਲਾਂ ਬਾਤਾਂ ਸ਼ਾਮ ਨੂੰ ਮੇਰੇ ਕੋਲ ਹੁੰਦੀਆਂ ਨੇ ਬਾਈ, ਦਿਨੇ ਨਹੀਂ ਹੁੰਦਾ ਮੇਰੇ ਕੋਲੇ ਕੁਛ, ਤਾਂ ਹੀ ਸ਼ਾਮ ਨੂੰ ਥੋੜ੍ਹਾ ਜਿਹਾ ਲੰਮੀ ਕਰ ਲਈਦੀ ਆ। ਸੋ ਹੁਣ ਇਹੀ ਗੱਲਾਂ ਬਾਤਾਂ ਦੇ ਨਾਲ ਮੈਨੂੰ ਇਜਾਜ਼ਤ ਦਿਓ ਰੋਟੀ ਪਾਣੀ ਛਕਣ ਦੀ। ਤੁਹਾਨੂੰ ਵੀ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ ਮਿੱਤਰੋ।